ਸਰ ਜੀ ਨਹੀਂ ਬਣਾ ਕਰਦੇ ਜੀ ਉਹ ਸਬੰਧੀ ਜਾਣਕਾਰੀ ਹੁੰਦੀ ਹੈ ਕਿ ਸਾਡੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ ਵਰਕ ਵਕਤ ਤੱਕ ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ 18 ਤਰੀਕ ਦੀ ਦਰਮਿਆਨੀ ਰਾਤ ਨੂੰ तकरीबन 2 ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਕੰਟਰੋਲ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜਕੁਮਾਰ ਜਿਹੜਾ ਦਮਨਹੀੜੀ ਦਾ ਰਹਿਣ ਵਾਲਾ ਉਹਦਾ ਇਹ ਇਹਨਾਂ ਨੇ ਕਾਪਾ ਦਿਖਾ ਕੇ ਉਹਦੀ ਗਰਦਨ ਤੇ ਰੱਖ ਕੇ ਤੇ ਉਹਦਾ 3 ਵੀਲਰ ਹੋ ਕੇ ਲੈ ਗਏ ਸੀਗੇ ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ ਸਾਡੇ ਐਸਐਸਪੀ ਸਾਬ ਪਟਿਆਲਾ ਜਿਲੀ ਵਰਨ ਸ਼ਰਮਾ ਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ ਹਦਾਇਤਾਂ ਤੋਂ ਬਾਅਦ ਅਸੀਂ ਕੈਮਰੀ ਵਗੈਰਾ ਜਿਹੜੇ ਸ਼ਾਨਵੀਨ ਕਰਦੇ ਹੋਏ ਅਸੀਂ ਤਕਰੀਬਨ ਕੁਝ 24 ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟਰੇਸ ਕਰ ਲਿਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਫਰ ਨੇ ਸਾਡੀ ਚੌਂਕੀ ਜਿਹੜੀ ਮਤਲਬ ਕਸਤੂਰਬਾ ਪੈਂਦੀ ਹੈ ਉਹਦੀ ਜਿਹੜੀ ਟੀਮ ਦੀ ਅਗਵਾਈ ਸਰਦਾਰ ਏ ਸੀ ਬਲਦੇਵ ਬਲਦੀਪ ਸਿੰਘ ਕਰ ਰਹੇ ਸੀਗੇ ਤੇ ਉਹਨਾਂ ਨੇ ਇੱਕ ਖਾਸ ਮੁਖਫਰ ਨੇ ਇਤਲਾਹ ਦਿੱਤੀ ਜਿਹੜੀ ਦੋ ਬੰਦੇ ਨੇ ਇੱਕ ਹਰਵਿੰਦਰ ਸਿੰਘ ਤੇ ਇੱਕ ਕਮਲ ਸ਼ਰਮਾ ਜਿਹੜੇ ਇਹ ਪਹਿਲਾਂ ਵੀ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਕੋਲੋਂ ਮੌਕੇ ਤੇ ਇੱਕ ਥਰੀ-ਵਿਲਰ ਜਿਹੜਾ ਖੋਇਆ ਸੀ ਉਹ ਬਰਾਮਦ ਹੋਇਆ ਤੇ ਥਰੀ-ਵਿਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਕੁਮਾਰ ਦਾ ਦਮਨਹੀੜੀ ਦਾ ਉਹ ਵੀ ਸਾਨੂੰ ਬਰਾਮਦ ਹੋ ਗਿਆ ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਵਾ ਜਿਹੜੀ ਉਹ ਬਰਾਮਦ ਹੋਈ ਫਿਰ ਅਸੀਂ ਇਹਨਾਂ ਤੇ ਐਫ ਆਰ ਨੰਬਰ 139 ਜਿਹੜੀ ਆਪਣੀ ਕੋ ਦਾ ਪਰਚਾ ਦਰਜ ਕਰਕੇ ਅਸੀਂ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ ਜਿਹੜਾ ਅੱਜ ਵੀ ਅਸੀਂ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕੋਈ ਜਿਹੜੇ ਕਲਾਸੇ ਹੋਣ ਦੀ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ ਸਾਰੇ ਇਹੜ ਵਾਲੇ ਕਿਤੋਂ ਦੇ ਇਹ ਰਹਿਣ ਹਾਲੇ ਹੈਗੇ ਆ ਜੀ ਅਮਰਦਾਸ ਕਲੋਨੀ ਆ ਜਿਹੜੀ ਆਪਣੇ ਰਾਜਪਰੀ ਪੈਂਦੀ ਹੈ ਦੋਨੇ ਹੀ ਉੱਥੇ ਦੇ ਰਹਿਣ ਵਾਲੇ ਨੇ ਹਰਵਿੰਦਰ ਸਿੰਘ ਤੇ ਕਮਲ ਸ਼ਰਮਾ ਜਿੰਨਸ ਪਹਿਲੇ ਕੋ ਮਾਮਲੇ ਦਰਜ ਹੋ ਹਾਂਜੀ ਪਹਿਲਾਂ ਹੈਗੇ ਨੇ ਇਹਨਾਂ ਦੇ ਜੀ ਇਹਨਾਂ ਦੇ ਦੋ ਦੋ ਤਿੰਨ ਦਿਨ ਚਾਰ ਚਾਰ ਮੁਕਦਮੇ ਦਰਜ ਆ ਚੋਰੀ ਦੇ ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਹੈਗੇ ਸਾਰੇ ਉਹਦੇ ਹੋਰ ਸਾਥੀ ਵੀ ਸੀ ਕੋਈ ਹਾਂਜੀ ਸਾਥੀ ਇਹਨਾਂ ਦੇ ਉਹ ਸਾਡਾ ਅੱਜ ਰਿਮਾਂਡ ਇਹਨਾਂ ਦੇ ਦੁਆਰੇ ਅਸੀਂ ਇਸੇ ਗੱਲ ਦਾ ਲੈ ਰਹੇ ਹਾਂ ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਖੋਏ ਆ ਜਿਹੜਾ ਦੱਸਦੇ ਆ ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ ਸਰ ਜਿਹੜੇ ਪਹਿਲੇ ਅਨਾਜ ਮੰਡੀ ਵਾਰਦਾਤਾਂ ਆਈਆਂ 1991 ਵਾਲੇ ਹਾਂ ਹੈਗੇ ਆ ਜੀ ਇੱਕ ਛੋਟਾ ਜਿਹਾ ਉਹ ਦੇਖ ਲੈਣੇ ਆ ਅਸੀਂ ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੀ ਉਹ ਤੁਹਾਨੂੰ ਸਾਰੇ ਤੱਥ ਸਾਹਮਣੇ ਲਿਆਵਾਂਗੇ ਜਿਹੜੇ ਇਹ ਬਾਈਕਲ ਫੜੇ ਨੇ ਵਾਈਕਲ ਇਹਨਾਂ ਦਾ ਕੋਈ ਵਾਲੀਵਾਰ ਸੀ ਕਿੱਥੋਂ ਚੱਕੇ ਇਹਨਾਂ ਨੇ ਤੇ ਬਾਈਕ ਨੇ ਜਿਹੜੇ ਐਕਟਿਵ ਆ ਉਹਨਾਂ ਦਾ ਵਾਲੀਵਾਰ ਮਿਲਿਆ ਹਾਂ ਜੀ ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਅਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ ਜਿਹੜਾ 3 ਵੀਲਰ ਹੈ ਇਹ ਵੀ ਅਨਾਜ ਮੰਡੀ ਦੇ ਵਿੱਚੋਂ ਹੀ ਖੋਇਆ ਸੀਗਾ ਤੁਹਾਨੂੰ ਮੈਂ ਕੁਝ ਵੀਡੀਓ ਵੀ ਸ਼ੇਅਰ ਕਰਦਾ ਆਹ ਦੇਖੋ ਜਿਹੜੀ ਵੀਡੀਓ ਨੇ ਇਹ ਅਸੀਂ ਕੈਮਰੇ ਆਧਾਰ ਤੇ ਜਿਹੜੀ ਫੋਟੋ ਉਹ ਲੈ ਕੇ ਗਏ ਸੀਗੇ ਇਹ ਵੇਚਦੇ ਕਿੱਥੇ ਸੀਗੇ ਸਮਾਨ ਇਕੱਠਾ ਕਰਦੇ ਗਏ ਸੀ ਉਹ ਹੀ ਦੇਖਦੇ ਆ ਜੀ ਅਸੀਂ ਉਹ ਸਾਰਾ ਕਰਾਂਗੇ ਹੁਣ ਰਮਾਂਡ ਲੈ ਕੇ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਇਹਦੇ ਰੱਖਦੇ ਸੀਗੇ ਉਹ ਸਾਰਾ ਦੇਖਾਂਗੇ ਜੀ